ਬਿਲਕੁਲ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮੇਰੇ ਨਗਰ ਨਿਵਾਸੀਆਂ ਨੂੰ, ਦਿੜ੍ਹਬੇ ਹਲਕੇ ਨੂੰ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਅੱਜ ਦੇਖੋ, ਸਾਰਾ ਕੰਮ ਹੀ ਇਹ ਕਰਦੇ ਆ, ਸਾਡੇ ਨਗਰ ਦਾ ਸਫਾਈ ਕਰਨੀ, ਹੋਰ ਕਰਨੀ, ਇਹਨਾਂ ਨਾਲ ਹੀ ਖੁਸ਼ੀਆਂ ਸਾਂਝੀਆਂ ਕਰਨੀਆਂ ਸਾਡਾ ਫਰਜ਼ ਬਣਦਾ ਸੀ। ਅਸੀਂ ਸਾਰਿਆਂ ਨੇ ਐਮਸੀ ਸਾਹਿਬਾਨ, ਸਾਰੀ ਕਮੇਟੀ ਵੱਲੋਂ ਅਸੀਂ ਇਹਨਾਂ ਨਾਲ ਖੁਸ਼ੀ ਸਾਂਝੀ ਕੀਤੀ। ਬਹੁਤ ਸੋਹਣਾ ਮਾਹੌਲ ਹੈ ਜੀ। ਅਸੀਂ ਇਹਨਾਂ ਨੂੰ ਗਿਫਟ ਵੀ ਦਿੱਤੇ ਨੇ ਤੇ ਮਠਿਆਈ ਦੇ ਡੱਬੇ ਵੀ ਦਿੱਤੇ ਆ।
ਕਿਵੇਂ ਦੇਖਦੇ ਹੋ, ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਸ਼ਹਿਰ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਤਿਉਹਾਰ ਤੁਹਾਨੂੰ ਨਜ਼ਰ
ਬੜਾ ਸੋਹਣਾ ਤਿਉਹਾਰ ਹੁੰਦਾ। ਦੇਖੋ, ਦੀਵਾਲੀ ਦਾ ਤਿਉਹਾਰ ਹੈ ਜਿਹੜਾ, ਅਸੀਂ ਸਾਰੇ ਰਲ ਮਿਲ ਕੇ ਤਿਉਹਾਰ ਮਨਾਵਾਂਗੇ ਤੇ ਸਾਰਿਆਂ ਤੋਂ ਪੂਰਨ ਤੌਰ ਤੇ ਆਸ ਕਰਦੇ ਹਾਂ ਕਿ ਰਲ ਕੇ ਤਿਉਹਾਰ ਮਨਾਵਾਂਗੇ ਤੇ ਕੋਈ ਵੀ ਪਟਾਕੇ ਜਾਂ ਹੋਰ ਗ੍ਰੀਨ ਦੀਵਾਲੀ ਮਨਾਉਣ ਦੀ ਕੋਸ਼ਿਸ਼ ਕਰਾਂਗੇ ਤੇ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਵਾਂਗੇ ਤੇ ਸਾਰੇ ਮਿਲ ਕੇ ਦੀਵਾਲੀ ਮਨਾਵਾਂਗੇ ਪੂਰੇ ਦਿੜ੍ਹਬੇ ਨਗਰ ਨਿਵਾਸੀਆਂ ਨਾਲ।
ਬਹੁਤ ਸਾਰੇ ਸ਼ਹਿਰਾਂ 'ਚ ਦੇਖਿਆ ਜਾਂਦਾ ਕਿ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਤਿਉਹਾਰਾਂ ਦੇ ਦਿਨਾਂ 'ਚ ਬੜਾ ਪਰੇਸ਼ਾਨ ਕੀਤਾ ਜਾਂਦਾ ਹੈ ਨਗਰ ਪੰਚਾਇਤ ਕਮੇਟੀ ਵੱਲੋਂ। ਕੀ ਲੱਗਦਾ ਹੈ ਕਿ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦਾ ਬਾਜ਼ਾਰ ਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾਏਗਾ?
ਮੈਨੂੰ 6 ਮਹੀਨੇ ਪ੍ਰਧਾਨ ਬਣੇ ਨੂੰ ਹੋ ਗਏ ਜੀ, ਅੱਜ ਤੱਕ ਨਾ ਤਾਂ ਅਸੀਂ ਕਿਸੇ ਨੂੰ ਵੀ ਤੰਗ ਕੀਤਾ ਹੈ, ਨਾ ਹੀ ਕਿਸੇ ਤਿਉਹਾਰ ਤੇ ਕਰਾਂਗੇ। ਸਾਰਿਆਂ ਨਾਲ ਰਲ ਕੇ ਤਿਉਹਾਰ ਮਨਾਵਾਂਗੇ। ਜੇ ਕਿਸੇ ਨੂੰ ਵੀ ਕੋਈ ਵੀ ਦਿੱਕਤ ਆਊ, ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦੇਵਾਂਗੇ, ਰਲ ਕੇ ਤਿਉਹਾਰ ਮਨਾਵਾਂਗੇ ਬਿਲਕੁਲ।
ਜਗਤਾਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਦੀਵਾਲੀ ਦਾ ਤਿਉਹਾਰ ਮਨਾ ਰਹੇ ਹੋ ਕਮੇਟੀ ਵੱਲੋਂ?
ਬਹੁਤ ਵਧੀਆ, ਸਾਡੇ ਪ੍ਰਧਾਨ ਸਾਹਿਬ ਜੀ, ਇਹਨਾਂ ਨੇ ਸਾਡਾ ਬਹੁਤ ਸਨਮਾਨ ਕੀਤਾ ਜੀ। ਅਸੀਂ ਇਹਨਾਂ ਦੇ ਰਿਣੀ ਹਾਂ ਬਹੁਤ। ਜੋ ਵੀ ਇਹਨਾਂ ਨੇ ਸਾਡਾ ਸਨਮਾਨ ਕੀਤਾ ਜੀ, ਅਸੀਂ ਸਿਰ ਮੱਥੇ ਕਬੂਲ ਕਰਦੇ ਹਾਂਗੇ ਜੀ। ਬਾਕੀ ਮਨਿੰਦਰ ਸਾਹਿਬ ਨੇ ਪਹਿਲਾਂ ਹੀ ਦੀਵਾਲੀ ਦਾ ਤੋਹਫਾ ਦੇ ਦਿੱਤਾ ਪੂਰੇ ਨਗਰ ਨੂੰ, ਜੋ ਕਿ ਆਪਣੇ ਫਾਈਬਰੇਟ ਆ ਗਈ ਜੀ। ਉਹਦੇ ਨਾਲ ਸਾਡੀ ਦੀਵਾਲੀ ਦਾ ਬਹੁਤ ਵਧੀਆ ਤਿਉਹਾਰ ਮੰਨਿਆ।
ਸਾਰੇ ਕਰਮਚਾਰੀ ਖੁਸ਼ ਹੋਣਗੇ?
ਬਹੁਤ ਖੁਸ਼ ਹਾਂ ਜੀ ਸਾਰੇ।
ਖੁਸ਼ ਹਾਂ ਜੀ ਅਸੀਂ।
ਹਾਂ।
ਦੀਵਾਲੀ ਧਮਾਕਾ, ਅੱਜ ਹੀ ਪਹੁੰਚੋ ਗੋਇਲ ਆਟੋ ਇੰਟਰਪ੍ਰਾਈਜ਼ਸ ਵਿਖੇ। ਹੁਣ ਦੀਵਾਲੀ ਮੌਕੇ ਬਣ ਜਾਓ ਸ਼ਾਨਦਾਰ ਬਾਈਕ ਦੇ ਮਾਲਕ। 5000 ਤੋਂ 11,000 ਤੱਕ ਦੀ ਕਰੋ ਬਚਤ, ਆਸਾਨ ਕਿਸ਼ਤਾਂ ਤੇ ਲੈ ਜਾਓ ਚਮਚਮਾਉਂਦਾ ਬਾਈਕ ਬਿਨਾਂ ਕਾਗਜ਼ੀ ਕਾਰਵਾਈ ਦੇ। ਅੱਜ ਹੀ ਪਹੁੰਚੋ ਤੁਹਾਡਾ ਆਪਣਾ ਜਾਣਿਆ ਪਹਿਚਾਣਿਆ ਸਭ ਤੋਂ ਪੁਰਾਣਾ ਸ਼ੋਰੂਮ ਗੋਇਲ ਆਟੋ ਇੰਟਰਪ੍ਰਾਈਜ਼ਸ, ਦਿੜ੍ਹਬਾ।